ਠੀਕ ਹੈ, ਇਹ ਇਹ ਲੋਕੀ Content Creator ਨਹੀਂ ਹੈਗੇ।
ਅੱਛਾ, content
ਮੇਰੇ ਟਰਮਸ ਦੇ ਵਿੱਚ ਇਹ ਲੋਕੀ Content Creator ਨਹੀਂ ਹੈਗੇ, ਇਹ ਲੋਕੀ influencer in a bad way ਆ। ਮੈਂ ਹਮੇਸ਼ਾ ਇੱਕ ਗੱਲ ਕਹਿਣਾ ਹੁੰਦਾ, ਇਨ ਅ ਬੈਡ ਵੇ।
in the bad way.
ਮੈਂ ਇਹੋ ਹੀ ਗੱਲ ਕਰ ਰਿਹਾ ਕਿ ਬਹੁਤ ਜ਼ਿਆਦਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਨਾ ਲੋਕਾਂ ਨੂੰ ਫੇਮ ਤੇ ਡਿਫੇਮ ਦੇ ਵਿੱਚ ਫਰਕ ਨਹੀਂ ਪਤਾ ਲੱਗ ਰਿਹਾ। ਇੱਕ ਬਹੁਤ ਸਲੀਕ ਲਾਈਨ ਹੈ, ਫੇਮ ਤੇ ਡਿਫੇਮ ਦੇ ਵਿੱਚ ਬਹੁਤ ਫਰਕ ਹੈ। ਫੇਮ ਕਿਹਨੂੰ ਕਹਿੰਦੇ ਆ ਆਪਾਂ? ਫੇਮ ਉਹਨੂੰ ਕਹਿੰਦੇ ਕਿ ਤੁਹਾਨੂੰ ਤੁਸੀਂ ਇੱਕ ਇਨਫਲੂਐਂਸ਼ੀਅਲ, ਤੁਹਾਡੇ ਸਾਹਮਣੇ ਤੁਹਾਡੇ ਵਿੱਚੋਂ ਇੱਕ ਬੰਦਾ ਉੱਠਿਆ, ਹਾਈਲੀ ਇਨਫਲੂਐਂਸ਼ੀਅਲ ਬੰਦਾ, ਜਿਹਨੂੰ ਜਿਹਨੂੰ ਤੁਸੀਂ ਅੰਦਰੋਂ ਜਿਹਦੇ ਲਈ ਰਿਸਪੈਕਟ ਆਵੇ। ਹੁਣ ਤੁਸੀਂ ਦਿਲਜੀਤ ਦੋਸਾਂਝ ਦੀ ਆਪਾਂ ਗੱਲ ਕਰਦੇ ਹਾਂ ਫੋਰ ਐਗਜ਼ਾਮਪਲ, ਤੁਸੀਂ ਦੇਖੋ ਉਹ ਬੰਦਾ ਇਸ ਟਾਈਮ ਕਿਸ ਲੈਵਲ ਆਫ ਮਤਲਬ ਕੰਟੈਂਟ ਕ੍ਰੀਏਸ਼ਨ ਦੇ ਵਿੱਚ ਹੈਗਾ ਜਾਂ ਕਿਸ ਲੈਵਲ ਆਫ ਫੇਮ ਦੇ ਵਿੱਚ ਹੈਗਾ ਜਾਂ ਪਬਲਿਸਿਟੀ ਕਿਸ ਕਿਸ ਫੇਮ ਦੇ ਵਿੱਚ ਹੈ, ਮੈਨੂੰ ਦੱਸ ਦਿਓ।
ਹਾਂ ਹਾਂ, ਪਬਲਿਸ, ਹਾਂ, ਫੇਮ ਚ ਹੈਗਾ।
ਲੋਕੀ ਗਾਲਾਂ ਵੀ ਕੱਢਦੇ ਉਹਨੂੰ, ਪਰ ਤੁਸੀਂ ਦੇਖੋ ਗਾਲਾਂ ਕੱਢਣ ਵਾਲੇ ਲੋਕੀ ਜ਼ਿਆਦਾ ਕਿ ਉਹਨੂੰ ਰਿਸਪੈਕਟ ਕਰਨ ਵਾਲੇ ਬੰਦੇ ਜ਼ਿਆਦਾ?
ਹਾਂ, ਕੱਢਦੇ।
ਐਜ਼ ਏ Punjabi, ਐਜ਼ ਸਾਡੀ ਪੱਗ ਨੂੰ ਉਹ ਬੰਦਾ ਕਿਸ ਲੈਵਲ ਤੇ ਲੈ ਗਿਆ। ਪੰਜ ਮਹੀਨੇ ਦਾ ਬੱਚਾ ਜਦੋਂ ਵੱਡਾ ਹੋ ਜਾਏਗਾ ਤੇ ਅਗਰ ਕਿਸੇ ਨੇ ਉਹਨੂੰ ਟੀਚਰ ਕਰਤੀ ਵੀ ਆ, ਤੇਰੀ ਮਾਂ ਤਾਂ ਇਦਾਂ ਨੱਚਦੀ ਸੀ ਆਨਲਾਈਨ ਤੇ, ਇਦਾਂ ਇਦਾਂ ਕਰਦੀ ਸੀਗੀ, ਆਹ ਕਰਦੀ ਸੀਗੀ, ਆਹ ਦੇਖ ਲੈ ਕੰਟੈਂਟ ਆਪਣੀ ਮਾਂ ਦਾ, ਫਿਰ ਤੁਸੀਂ ਕੀ ਜਵਾਬ ਦੋਗੇ ਅੱਗੇ?
ਇਹ ਉਹ ਸੋਚਦੇ ਨਹੀਂ।
ਇਹ ਸੋਚਦੇ ਨਹੀਂ। ਉਹੀ ਨਾ ਗੱਲ ਹੈ ਨਾ, ਚੰਦ ਪੈਸਿਆਂ ਲਈ ਆਪਣੀ ਗੈਰਤ ਖਵਾਤੀ, ਲੌਂਗ ਟਰਮ ਨਹੀਂ ਸੋਚ ਰਹੇ। ਇਹ ਇੱਕ ਬਿਜ਼ਨਸ ਹੈ।
ਹਾਂ
ਅੱਛਾ, ਆਪਾਂ ਪਿੱਛੇ ਗੱਲ ਕਰ ਰਹੇ ਹਾਂ ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜਿਹੜਾ ਹੁਣ ਅੱਜਕੱਲ ਪੇਜ ਜਿਹੜਾ ਨੇਸ਼ਨ ਵਾਈਡ ਬੈਨ ਕਰ ਦਿੱਤਾ ਗਿਆ ਹੈ, ਤੇ ਕਰਨ ਨੂੰ ਤਾਂ ਬੇਟਾ ਉਸ ਲੋਕਾਂ ਦੀ ਵੀ ਤਾਂ ਕਰ ਸਕਦੇ ਆ ਨਾ, ਕਿਉਂ ਨਹੀਂ ਕਰਦੇ?
ਜੀ ਬਿਲਕੁਲ।
ਕਿਉਂ?
ਹਾਂ ਬਿਲਕੁਲ, ਜਿਹੜੇ ਅਸ਼ਲੀਲਤਾ ਪਰੋਸ ਰਹੇ ਉਹਨਾਂ ਨੇ ਬਣ ਹਾਂ
ਜਿਹੜੇ ਅਸ਼ਲੀਲਤਾ ਫੈਲਾ ਰਹੇ ਉਹਨਾਂ ਦੇ ਉਹਨਾਂ ਦੀ ਟਰਮਸ ਐਂਡ ਕੰਡੀਸ਼ਨ ਦੇ ਵਿੱਚ ਮੈਂ ਕਾਫੀ ਮੈਂ ਕਾਫੀ ਵਾਰੀ ਕੀਤਾ ਹੈ। ਮੈਂ ਦੱਸ ਦਿੰਦਾ ਤੁਹਾਨੂੰ, ਮੈਂ ਕਦੀ ਵੀ ਕੁਛ ਇੱਦਾਂ ਦਾ ਅਗਰ ਕੰਟੈਂਟ ਦੇਖਾਂ ਨਾ, ਮੈਨੂੰ ਪਤਾ ਮੇਰਾ ਫੋਨ ਮੇਰੀ ਬੇਟੀ ਉਠਾ ਲੇਗੀ, ਕਦੀ ਨਾ ਕਦੀ ਉਠਾਈ, ਅਗਰ ਉਹਨੇ ਗਲਤੀ ਨਾਲ ਵੀ ਖੋਲ ਲਿਆ, ਉਹਨੂੰ ਚੀਜ਼ਾਂ ਦਿਖੇਗੀ, ਉਹ ਐਕਸਪੋਜ਼ ਹੋਏਗਾ, ਠੀਕ ਹੈ, ਮੈਂ ਨਾਟ ਇੰਟਰਸਟਡ ਕਰ ਦਿੰਦਾ।
ਬਿਲਕੁਲ। ਹਾਂ ਬਿਲਕੁਲ।
ਕਦੀ ਓਵਰਲੀ ਜਿਹੜਾ ਗੰਦਾ ਕੰਟੈਂਟ ਆ ਉਹਨੂੰ ਤਾਂ ਮੈਂ ਰਿਪੋਰਟ ਕਰ ਦਿੰਦਾ, ਤੇ ਮੈਨੂੰ ਰਿਪੋਰਟ ਦੇ ਵਿੱਚ ਵਾਪਸ ਕਹਿੰਦਾ we can not block this profile as it does not hinder our terms and conditions.
ਹਾਂ ਕੌਣ?
ਵੀ ਸਿੱਧਾ ਸਿੱਧਾ ਪੋਰਨੋਗ੍ਰਾਫਿਕ ਮਟੀਰੀਅਲ ਹੈ, ਤੁਸੀਂ ਉਹਨੂੰ ਬੈਨ ਕਰੋ।
ਹੂੰ।